ਦੋਸਤੋ, ਕੀ ਅਸਲ ਵਿੱਚ ਤੁਹਾਡੇ ਆਸ-ਪਾਸ ਹੁੰਦੇ ਹਨ ਭੂਤ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਬਾਲੀਵੁੱਡ ਫਿਲਮ ਹੋਵੇ ਜਾਂ ਹਾਲੀਵੁੱਡ, ਭੂਤਾਂ ਦੀ ਗੱਲ ਜਦੋਂ ਵੀ ਹੁੰਦੀ ਹੈ ਤਾਂ ਸ਼ੀਸ਼ੇ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਦਰਅਸਲ ਲੋਕਾਂ ਦਾ ਮੰਨਣਾ ਹੈ ਕਿ ਸ਼ੀਸ਼ੇ ਵਿੱਚ ਅਸਲੀ ਭੂਤ ਦਿਖਾਈ ਦਿੰਦੇ ਹਨ। ਦਰਅਸਲ ਸਾਲਾਂ ਤੋਂ ਭੂਤਾਂ ਬਾਰੇ ਦੱਸੀਆਂ ਗਈਆਂ ਜ਼ਿਆਦਾਤਰ ਕਹਾਣੀਆਂ ਵਿੱਚ ਇਹ ਕਿਹਾ ਜਾਂਦਾ ਹੈ ਕਿ ਭੂਤ ਸ਼ੀਸ਼ੇ ਵਿੱਚ ਆਪਣੇ ਅਸਲੀ ਰੂਪ ਵਿੱਚ ਦਿਖਾਈ ਦਿੰਦੇ ਹਨ। ਭਾਵ ਜੇਕਰ ਕਮਰੇ ਵਿੱਚ ਕੋਈ ਭੂਤ ਹੈ ਤਾਂ ਤੁਸੀਂ ਉਸ ਨੂੰ ਸ਼ੀਸ਼ੇ ਵਿੱਚ ਦੇਖ ਸਕਦੇ ਹੋ। ਜਦਕਿ ਵਿਗਿਆਨ ਦਾ ਕਹਿਣਾ ਹੈ ਕਿ ਭੂਤ ਨਾਂ ਦੀ ਕੋਈ ਚੀਜ਼ ਹੀ ਨਹੀਂ ਹੁੰਦੀ। ਸ਼ੀਸ਼ੇ ਦੇ ਨਾਲ ਲੋਕ ਭੂਤਾਂ ਨੂੰ ਇਸ ਲਈ ਜੋੜਦੇ ਹਨ ਕਿਉਂਕਿ ਕਈ ਵਾਰ ਰਾਤ ਨੂੰ ਸ਼ੀਸ਼ੇ ਵਿੱਚ ਘਰ ਵਿੱਚ ਮੌਜੂਦ ਚੀਜ਼ਾਂ ਦਾ ਆਕਾਰ ਦਿਖਾਈ ਦਿੰਦਾ ਹੈ। ਇਸ ਨੂੰ ਲੋਕ ਹਨੇਰੇ ਵਿੱਚ ਭੂਤ ਸਮਝ ਲੈਂਦੇ ਹਨ। ਸਾਲ ਦੋ ਹਜ਼ਾਰ ਦਸ ਵਿੱਚ ਇਟਲੀ ਦੇ ਇੱਕ ਮਨੋਵਿਗਿਆਨਕ ਜੀਓਵਾਨੀ ਕਟੋਪੋ ਨੇ ਇੱਕ ਖੋਜ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਲੋਕਾਂ ਨੂੰ ਮੱਧਮ ਰੋਸ਼ਨੀ ਵਾਲੇ ਕਮਰੇ ਵਿੱਚ ਜਾਣ ਅਤੇ ਦਸ ਮਿੰਟ ਲਈ ਸ਼ੀਸ਼ਾ ਦੇਖਣ ਲਈ ਕਿਹਾ। ਜਦੋਂ ਸਾਰਿਆਂ ਨੇ ਅਜਿਹਾ ਕੀਤਾ ਤਾਂ ਉਹਨਾਂ ਨੂੰ ਸ਼ੀਸ਼ੇ ਵਿੱਚ ਕੀ ਦੇਖਿਆ, ਇਹ ਉਹਨਾਂ ਨੂੰ ਲਿਖਣ ਲਈ ਕਿਹਾ ਗਿਆ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਛਿਆਹਠ ਫੀਸਦੀ ਲੋਕਾਂ ਨੇ ਸ਼ੀਸ਼ੇ ਵਿੱਚ ਆਪਣਾ ਚਿਹਰਾ ਬਿਲਕੁਲ ਵੱਖਰਾ ਦੇਖਿਆ, ਜੋ ਕਿ ਚਾਲੀ ਫੀਸਦੀ ਲੋਕਾਂ ਨੇ ਸ਼ੀਸ਼ੇ ਵਿੱਚ ਜਾਨਵਰ, ਅਜੀਬ ਆਕਾਰ ਅਤੇ ਆਪਣੇ ਮਰੇ ਹੋਏ ਮਾਤਾ-ਪਿਤਾ ਦੇ ਚਿਹਰੇ ਦੇਖੇ। ਵਿਗਿਆਨੀਆਂ ਨੇ ਇਸ 'ਤੇ ਕਿਹਾ ਕਿ ਇਨਸਾਨਾਂ ਨੇ ਹਮੇਸ਼ਾ ਚੀਜ਼ਾਂ ਦੇ ਚਿਹਰੇ ਦੇਖਦੇ ਹਨ, ਕਦੇ ਬੱਦਲਾਂ ਵਿੱਚ, ਕਦੇ ਸਬਜ਼ੀਆਂ ਵਿੱਚ ਤੇ ਕਦੇ ਪਾਣੀ ਵਿੱਚ। ਅਜਿਹੀ ਸਥਿਤੀ ਵਿੱਚ ਜਦੋਂ ਕੋਈ ਵਿਅਕਤੀ ਕੁਝ ਸੋਚ ਰਿਹਾ ਹੁੰਦਾ ਹੈ ਤਾਂ ਰਾਤ ਨੂੰ ਮੱਧਮ ਰੋਸ਼ਨੀ ਵਿੱਚ ਸ਼ੀਸ਼ੇ ਨੂੰ ਵੇਖਦਾ ਹੈ ਤਾਂ ਉਸ ਨੂੰ ਉਹੀ ਚਿੱਤਰ ਦਿਖਾਈ ਦਿੰਦਾ ਹੈ ਜੋ ਉਸਨੇ ਆਪਣੇ ਮਨ ਵਿੱਚ ਬਣਾਇਆ ਹੁੰਦਾ ਹੈ।